ਉਹ ਕੀ ਕਰੀ ਜਾਂਦਾ ਮੁੰਡਿਆ?
ਉਹ ਯਾਰ ਇੱਕ ਵੀਡੀਓ ਦੇਖੀ ਸੀ ਯਾਰ।
ਅੱਛਾ।
ਉਹ ਕਹਿੰਦੇ ਥਰਮਾਕੋਲ ਪੈਟਰੋਲ ਦੇ ਵਿੱਚ ਪਾ ਦੇ, ਕਹਿੰਦੇ ਗਲੂ ਬਣ ਜਾਂਦੀ।
ਪੱਕੀ ਗੱਲ ਆ ਯਾਰ?
ਯਾਰ ਵੀਡੀਓ ਤਾਂ ਐਂ ਦੇਖਿਆ ਸੀ, ਆਪਾਂ ਪਾ ਕੇ ਦੇਖ ਲੈਨੇ, ਐਕਸਪੈਰੀਮੈਂਟ ਕਰ ਲੈਨੇ।
ਚਲ ਹਾਂ ਵੀ ਗੱਲ ਠੀਕ ਆ, ਮੁੰਡਿਆ ਗੱਪ ਹੀ ਲੱਗਦਾ ਮੈਨੂੰ ਤਾਂ ਲੱਗਦਾ ਨਹੀਂ ਕੰਮ ਇਹ।
ਓਏ ਗੱਪ ਨੀ, ਉਹਨਾਂ ਨੇ ਇੱਟਾਂ ਜੋੜੀਆਂ ਸੀਗੀਆਂ।
ਸੌ ਖਾ।
ਹੋਰ ਹੁਣ
ਚਲੋ ਦੇਖਦੇ ਆ ਕਰਕੇ, ਕੰਮ ਦੀ ਚੀਜ਼ ਹੈ ਫਿਰ।
ਕਰ ਕੀ ਪਤਾ ਲੱਗੂ, ਐਂ ਤਾਂ ਕੀ ਪਤਾ ਲੱਗਦਾ।
ਚੱਲ ਕਰ ਫਿਰ ਦੇਖਦੇ ਆ ਕੀ ਹੁੰਦਾ, ਬਣਦਾ ਕੋਈ ਗੱਲਬਾਤ।
ਬਣ ਤਾਂ ਲੱਗ ਗਈ ਯਾਰ, ਗਾਇਬ ਤਾਂ ਹੋਣ ਲੱਗ ਗਈ।
ਹੈਂ, ਲੱਗ ਗਿਆ ਫੋਨ ਓਏ।
ਹਾਂ।
ਮੂੰਹ ਆ ਭਰੀ ਰੱਖ ਕੇ ਤੇ ਊਂ ਨਾ ਕੋਈ ਰਿਐਕਸ਼ਨ ਹੋ ਜੇ।
ਕੁਛ ਨਹੀਂ ਰਿਐਕਸ਼ਨ ਹੁੰਦਾ।
ਐ ਜੇ ਪੰਗੇ ਤੋਂ ਬੋਬੇ ਉਠਾਉਂਦੀ ਆ ਨਾ ਓਏ।
ਤਾਂ ਭਰਾਵਾ ਕੰਮ ਕਰ ਬਣੇ ਤੋਂ ਬਾਅਦ ਪਤਾ ਲੱਗੂਗਾ ਵੀ ਕੰਮ ਕਰਦੇ ਕਿ ਨਾ।
ਨਾ ਤੈਂ ਵੀਡੀਓ ਕਿਤੇ ਦੇਖੀ ਸੀ?
ਨੈਟ ਦੀ ਦੇਖੀ ਸੀ।
ਦੇਖੀ ਕਿੱਦੇ ਸੀ? ਮੈਂ ਤਾਂ ਤੈਂ ਹੀ ਦੇਖੀ ਨੈਟ ਤੇ, ਮੈਨੂੰ ਪਤਾ ਨੈਟ ਤੇ ਚੱਲੂ ਵੀਡੀਓ।
ਤੇ ਮੈਂ ਦੇਖੀ ਸੀ ਕੱਲ, ਪਤਾ ਨਹੀਂ ਪਰਸੋਂ।
ਅੱਛਾ, ਕਾਹਦੇ ਦੇਖੀ ਤੇ ਅੱਜ ਐਕਸਪੈਰੀਮੈਂਟ ਕਰਨ ਵੀ ਲੱਗ ਗਿਆ।
ਉਹ ਯਾਰ ਮੋਟਰਸਾਈਕਲ ਟੁੱਟਿਆ ਪਿਆ, ਮੈਂ ਉਹ ਤੇ ਲਾ ਦਾਂਗੇ ਕਵਰ ਤੇ।
ਇਹ ਗੱਲ ਵੀ ਠੀਕ ਆ ਨਾ ਤੇਰੀ। ਮੈਂ ਵੀ ਸੁਣਿਆ ਕਹਿੰਦੇ ਜੋੜ ਲੱਗਿਆ ਟੁੱਟਦਾ ਹੀ ਨਹੀਂ ਮੁੜ ਕੇ ਤੇਰਾ। ਹੈ ਓਏ, ਦੇਖਦਾ।
ਦੇਖਦੇ ਆਂ ਭਰਾਵਾ। ਹਾਂ, ਉਹ ਤਾਂ ਫੇਲ ਲੱਗਦਾ ਕੰਮ ਯਾਰ।
ਮੈਂ ਤਾਂ ਤੂੰ ਪੈਟਰੋਲ ਹੀ ਖਰਾਬ ਕਰ ਲਿਆ ਇਹਦਾ ਕੱਢ ਕੇ ਲਗਾ ਹਨਾ।
ਲੱਛਣ ਜਿਹਾ ਮੈਨੂੰ ਵੀ ਨਹੀਂ ਲੱਗਦਾ।
ਨੱਕ ਨੂੰ ਪਰਾਂ ਹੀ ਰੱਖਿਆ ਤੂੰ, ਪਤਾ ਨਹੀਂ ਹੁੰਦਾ ਕਿਹੜੀ ਚੀਜ਼ ਕਦੋਂ ਰਿਐਕਸ਼ਨ ਕਰਦੇ ਕੀ ਆਖੇਂਗਾ ਫਿਰ ਬਾਅਦ ਚ।
ਇਹਦਾ ਮਿੱਤਰਾ ਕੁਛ ਹੋਰ ਹੀ ਬਣ ਗਿਆ।
ਹੈਂ?
ਬਣ ਤਾਂ ਗਈ ਗਲੂ ਕਰ।
ਹਾਂ।
ਘੱਟ ਬਣੀ ਯਾਰ ਇਹ।
ਇਹਨਾਂ ਕੋ ਜੋੜ ਕੇ ਦੇਖ ਲਾ, ਦੋ ਹਾਈ ਜੋੜ ਕੇ ਦੇਖ ਲੈ, ਗੁੱਦਾ ਆਪਾਂ ਨੇ ਆ ਗੁੱਦਾ ਗੁੱਦੇ ਟੁੱਟੇ ਆ, ਗੁੱਦੇ ਦੇ ਪੀਸ ਆਪ ਨੇ ਜੋੜ ਕੇ ਦੇਖ, ਬਾਅਦ ਮੈਂ ਪੱਟ ਖਿੱਚ ਕੇ ਦੇਖਾਂਗੇ ਨਿਕਲਦੇ ਆਈ ਕੀ ਜੋੜ ਕੇ।
ਹੋਰ ਪਾਉਣ ਦੇ।
ਮਾਂ ਨਹੀਂ ਹੁੰਦਾ।
ਇੱਟਾਂ ਜੋੜ ਕੇ ਦੇਖਿਆ ਮੈਂ, ਇੱਟਾਂ ਕਿਹਾ ਸੀ ਉਹਨਾਂ ਨੇ।
ਤਾਂ ਗਿਆ ਸੀ ਇੱਟਾਂ ਦੀ ਦੂਜੀ ਗੱਲ ਆ, ਮੈਂ ਕਹਿੰਦਾ ਆਪਾਂ ਗੁੱਦੀ ਜੋੜ ਕੇ ਦੇਖ ਲਾਂਗੇ, ਪੱਟੀ ਗਈ ਠੀਕ ਆ, ਠੀਕ ਆ ਮੰਨ।
ਹਾਂ। ਪੈਟਰੋਲ ਹੀ ਖਰਾਬ ਹੋ ਗਿਆ ਦਾ।
ਵੀਹ ਰੁਪਏ ਦਾ ਪੈਟਰੋਲ ਆ ਗਿਆ ਮੁਸ਼ਕਿਲ ਹੈ, ਵੱਧ ਘਟਦਾ ਨਹੀਂ ਹੈਗਾ। ਲੱਗਦੀ ਹੁੰਦੀ ਨਹੀਂ ਨਾ ਗੱਲ ਬਣਦੀ ਏਡੀ ਬਹੁਤ ਆ ਹੁਣ ਦੇਖਦਾ ਟਰਾਈ ਕਰ।
ਦੋ ਮਿੰਟ ਰੱਖ ਦੀ ਇਹਨੂੰ।
ਦੋ ਮਿੰਟ ਰੱਖ ਦੇ ਹੋਲਡ ਤੇ।
ਹਾਂ।
ਲਓ ਜੀ, ਮੁੰਡੇ ਨੇ ਚੱਕ ਲਏ ਦੋ ਤਾਂ ਰੋੜੇ ਰੋੜੇ ਚੱਕ ਲਏ।
ਉਹ ਇੱਟਾਂ ਤਾਂ ਵੱਡੀਆਂ ਸੀ ਯਾਰ, ਮੈਂ ਰੋੜਾਂ ਤੇ ਲਾ ਕੇ ਦੇਖ ਲਈਏ।
ਅੱਛਾ, ਭਲਾ ਵੀ ਛੋਟਾ ਟਰਾਈ ਕਰੀਏ, ਵੱਡਾ ਪੱਧਰ ਤੇ ਫੇਰ ਦੇਖਾਂਗੇ ਛੋਟਾ ਕੰਮ ਕਰ ਦੇਖਦੇ ਹਾਂ ਕੀ ਰਿਜ਼ਲਟ ਨਿਕਲਦਾ।
ਹਾਂ। ਦੇਖੀ ਜਾਂਦੀ ਆ ਭਰਾਵਾ।
ਲਾਤਾ ਮਸਾਲਾ ਲੱਗੇ ਪੂਰਾ ਭਰਤਾ, ਠੀਕ ਹੈ ਨਾ?
ਫਿਰ ਮੋਟਰਸਾਈਕਲ ਜੋੜ ਲਾਂਗੇ।
ਹਾਂ, ਫਿਰ ਤੇ ਕਾਮਯਾਬ ਚੀਜ਼ ਇੱਕ ਲੋਕਾਂ ਨੂੰ ਯਕੀਨ ਹੋ ਜਾਊਗਾ।
ਉਹਦਾ ਕਹਿੰਦੇ ਬਈ।
ਚੱਕ।
ਨਹੀਂ ਰੱਖ ਬਾਬਾ ਥੱਲੇ ਨਾ ਦੇ ਹੱਥ।
ਦਸ ਮਿੰਟ ਲੱਗਣਗੇ ਹੁਣ ਸੁੱਕਣ ਤੇ।
ਚੱਲ ਦਸ ਮਿੰਟਾਂ ਬਾਅਦ ਮਿਲਾਂਗੇ ਫਿਰ ਆਪਾਂ ਨੂੰ।
ਹਾਂ, ਦਸ ਮਿੰਟਾਂ ਬਾਅਦ।
ਚੱਲ ਦਸ ਮਿੰਟਾਂ ਬਾਅਦ ਮਿਲਦੇ ਆ ਬਈ।
ਲੈ ਭਾਈ ਮਿੱਤਰੋ, ਆਪਾਂ ਆ ਕੇ ਪੰਦਰਾਂ ਮਿੰਟਾਂ ਬਾਅਦ ਚੈੱਕ ਕਰਦੇ ਨੂੰ ਆਪਾਂ ਜੁੜੀ ਆ ਕਿ ਨਾ। ਯਾਰ ਲੱਛਣ ਤਾਂ ਇਹਦੇ ਲੱਗਦੇ ਨਹੀਂ ਵੀ ਜੁੜੀ ਜੜੀ ਹੁੰਦਾ। ਲੈ ਇਹਦਾ ਰਾ- ਰਾਜੂ ਸਿਆ ਤਾਂ ਫੇਲ ਆ ਕੰਮ।
ਉਹਦਾ ਕੋਈ ਜਾਲੇ ਛੱਡੀ ਜਾਂਦੀ ਆ ਓਏ। ਫੇਲ ਹੋ ਗਿਆ ਨਾ ਕੰਮ ਤੁਹਾਡਾ।
ਹੂੰ।
ਫੇਕ ਵੀਡੀਓ ਦਾ ਮਤਲਬ ਨਾ YouTube ਤੇ ਜਿੰਨੀਆਂ ਵੀ ਹੈਗੀਆਂ।
ਬਾਈ ਫੇਕ ਵੀਡੀਓ ਇਹਦੇ ਤੇ ਯਕੀਨ ਨਾ ਕਰਿਆ ਕਰੋ। ਆ ਪੈਟਰੋਲ ਵੀ ਖਰਾਬ ਕੀਤਾ ਜਾਂਦਾ ਬਾਈ। ਵੀਡੀਓ ਦੀ ਅੰਦਰਲੀ ਸੱਚਾਈ ਪਤਾ ਕਰਨ ਖਾਤਰ ਨਾ ਸਾਡੇ ਪੇਜ ਨੂੰ ਫੋਲੋ ਕਰ ਲਿਓ, ਠੀਕ ਆ? ਅਸੀਂ ਇਸ ਤਰ੍ਹਾਂ ਵੀਡੀਓ ਸਾਡੇ ਪੇਜ ਤੇ ਪਾਉਂਦੇ ਰਹਿੰਦੇ ਹਾਂ ਹਰ ਵਕਤ। ਆ ਲੈ, ਬੁਰਾ ਹਾਲ ਹੀ ਹੈ ਜਮਾਂ।
ਜਮਾਂ ਫੇਲ ਹੁੰਦਾ ਰਹਿਣਾ।
ਜਮਾਂ ਬਕਵਾਸ ਆ ਭਰਾਵੋ। ਧੰਨਵਾਦ, ਚੈਨਲ ਨੂੰ ਫੋਲੋ ਕਰ ਲਓ ਬਾਈ, ਠੀਕ ਹੈ?
ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।
ਅਗਲੇ ਵੀਡੀਓ ਵਿੱਚ।
ਚਲੋ।